ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ। ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ। ਛੰਨੇ ਉੱਤੇ ਛੰਨਾ, ਛੰਨਾ ਭਰਿਆ ਏ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਸੋ ਬਹੁਤ ਵਧੀਆ ਇੱਕ ਅ, ਔਰਤਾਂ ਦੇ ਮਨ ਪਰਚਾਵੇ ਦਾ ਤਿਉਹਾਰ ਹੈ, ਜਿਸ ਦਾ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਮਾਡਰਨ ਜ਼ਮਾਨੇ 'ਚ ਏਸੀ ਹਾਲਾਂ 'ਚ ਉਹ ਚੱਲ ਪਈਆਂ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਖੁੱਲ੍ਹੇ ਗਰਾਊਂਡ 'ਚ ਸਾਡੇ ਇਸ ਅਫਸਰ ਕਲੋਨੀ ਦੇ ਪਾਰਕ 'ਚ ਇਹ ਤੀਆਂ ਅ, ਲਗਾਤਾਰ ਚੱਲਦੀਆਂ ਰਹਿਣ।
ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚਣਾ ਢੋਲਾ ਬਣ ਕੇ ਨੀ।
ਕਹਿੰਦੇ ਵੇ ਮੈਂ ਕੱਤਾ ਸੁਨੇਹਾ ਤੀਆਂ ਦੇਖਣ ਆ, ਵੇ ਮੈਂ ਕੱਤਾ ਸੁਨੇਹਾ ਤੀਆਂ ਦੇਖਣ ਆ, ਵੇ ਮੈਂ ਕੱਤਾ ਸੁਨੇਹਾ ਤੀਆਂ ਦੇਖਣ ਆ, ਵੇ ਮੈਂ ਕੱਤਾ ਸੁਨੇਹਾ।
ਇਹ ਅਸੀਂ ਰਵਾਇਤੀ ਪ੍ਰੋਗਰਾਮ ਮ- ਮਨਾ ਰਹੇ ਹਾਂ, ਬਹੁਤ ਸੋਹਣਾ ਮਨਾਉਂਦੇ ਹਾਂ ਅਸੀਂ। ਸਾਰੀਆਂ ਕੁੜੀਆਂ ਆਉਂਦੀਆਂ ਨੇ, ਜਿਹੜੀਆਂ ਸਹੁਰੇ ਹੁੰਦੀਆਂ ਨੇ ਉਹ ਵੀ ਆਉਂਦੀਆਂ ਨੇ, ਜਿਹੜੀਆਂ ਇੱਥੇ ਹੁੰਦੀਆਂ ਨੇ ਉਹਨਾਂ ਨੇ ਤਾਂ ਆਉਣਾ ਹੀ ਹੈ, ਤੇ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ। ਪੁਰਾਣਾ ਤਿਉਹਾਰ ਹੈ ਇਹ।
ਗਾਵੇ ਪਟੜੀ ਹੋ ਮੇਰਾ ਕੁੜੀਓ ਨਹੀਂ ਮੇਰੇ ਬਾਸੋਂ ਖਾਣ ਨੂੰ ਬੜਾ ਚਿੱਤ ਕਰਦਾ, ਵੀਰ ਦੇਈ ਮੇਰੇ ਬਾ।
ਸਾਂਝੀ ਜਗ੍ਹਾ ਤੇ ਫਿਰ ਸਾਰੇ ਇਕੱਠੇ ਹੁੰਨੇ ਆ। ਉੱਥੇ ਹੋਟਲਾਂ 'ਚ ਤਾਂ ਕਿੱਟੀ ਪਾਰਟੀਆਂ ਰਹਿ ਗਈਆਂ ਜੀ। ਇਹ ਸਾਡਾ ਜਿਹੜਾ ਰਵਾਇਤੀ ਹੈਗਾ ਉਸ ਤਰ੍ਹਾਂ ਦਾ ਮਨਾ ਰਹੇ ਹਾਂ ਅਸੀਂ ਪੁਰਾਣੇ।
ਭੈਣੋ, ਅੱਜ ਮੇਰਾ ਜੀਜਾ ਆਇਆ ਸੀ, ਜੀਜਾ। ਫੇਰ ਫਿਰ ਉਹ ਮੈਨੂੰ ਕਹਿੰਦਾ, ਹਾਏ ਮੈਨੂੰ ਤਾਂ ਬੜੀ ਭੁੱਖ ਲੱਗੀ ਐ। ਫੇਰ ਉਹ ਮੈਨੂੰ ਕਹਿੰਦਾ, ਮੈਨੂੰ ਕੁਝ ਬਣਾ ਕੇ ਖਵਾ। ਨੀ ਫੇਰ ਫਿਰ ਮੈਂ ਇੱਧਰ ਗਈ, ਉੱਧਰ ਗਈ, ਮੈਨੂੰ ਕੁਝ ਮਿਲਿਆ ਹੀ ਨਹੀਂ। ਮੈਂ ਸੋਚਿਆ ਕੀ ਬਣਾ ਕੇ ਦੇਵਾਂ ਜੀਜਾ ਜੀ ਜੀਜਾ ਜੀ ਨੂੰ। ਫਿਰ ਜਦੋਂ ਮੇਰੀ ਨਜ਼ਰ ਗਈ ਇੱਕ ਡੱਡੂ ਤੇ, ਮੈਂ ਡੱਡੂ ਨੂੰ ਚੱਕਿਆ, ਤੜਕਾ ਲਾਇਆ ਤੇ ਉਹਦੀ ਸਬਜ਼ੀ ਬਣਾ ਕੇ ਜੀਜਾ ਜੀ ਨੂੰ ਦੇ ਦਿੱਤੀ। ਫਿੱਟੇ ਮੂੰਹ ਤੇਰੇ, ਫੇਰ ਤੂੰ ਕੀ ਕੀਤਾ? ਮੇਰਾ ਜੀਜਾ ਜੀ ਕਹਿੰਦਾ ਮੇ- ਅਹ, ਮੇਰਾ ਜੀਜਾ ਜੀ ਕਹਿੰਦਾ, ਇੰਨੀ ਸਵਾਦ ਸਬਜ਼ੀ ਮੈਂ ਤਾਂ ਪਹਿਲੀ ਵਾਰ ਖਾਧੀ ਹੈ, ਕਿਹਦੀ ਬਣਾਈ ਹੈ? ਮੈਂ ਮੈਂ ਕਿਹਾ, ਰੋਟੀ ਖਾ ਲਓ ਜੀਜਾ ਜੀ, ਸਬਜ਼ੀ ਟਰੈਂ ਟਰੈਂ ਦੀ, ਰੋਟੀ ਖਾ ਲਓ ਜੀਜਾ ਜੀ, ਸਬਜ਼ੀ ਟਰੈਂ ਟਰੈਂ ਦੀ।
ਹੁਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਮੈਂ ਨੀ ਸੋਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸੋਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ। ਮੈਂ ਨੀ ਸੋਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ।
Nirpakh Post ਤੇ ਤੁਹਾਡਾ ਸਵਾਗਤ ਹੈ। ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਨੇ। ਉਸੇ ਤਰ੍ਹਾਂ ਜੋ ਕਿ ਪੁਰਾਣੇ ਸੱਭਿਆਚਾਰਕ ਤਰੀਕਾ ਹੁੰਦਾ ਸੀ, ਪਰ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਤਿਉਹਾਰ ਜੋ ਅਲੋਪ ਹੁੰਦਾ ਜਾ ਰਿਹਾ ਸੀ, ਪਰ ਹੁਣ ਸ਼ਹਿਰ ਦੇ ਲੋਕ ਵੀ ਇਸ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਅਤੇ ਸ਼ਰਧਾ ਨਾਲ ਮਨਾਉਂਦੇ ਹਨ। ਗੱਲਬਾਤ ਕਰ ਲਾਂਗੇ। ਕੀ ਕਹਿਣਾ ਚਾਹੋਗੇ ਜੀ, ਕਿਸ ਤਰ੍ਹਾਂ ਇਹ ਤਿਉਹਾਰ ਮਨਾਇਆ ਜਾ ਰਿਹਾ?
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਇਹ ਜੋ ਛੋਟਾ ਜਿਹਾ ਉਪਰਾਲਾ ਇਹਨੂੰ ਕਵਰੇਜ ਦੇਣ ਪਹੁੰਚੇ। ਹਰ ਸਾਲ ਦੀ ਤਰ੍ਹਾਂ ਮੇਰੇ ਖਿਆਲ ਇਹ ਸਾਡਾ ਪੰਜਵਾਂ ਕੁ ਸਾਲ ਹੈ। ਅਸੀਂ ਰਵਾਇਤੀ ਢੰਗ ਨਾਲ ਜੋ ਸਾਡੇ ਅਫਸਰ ਕਲੋਨੀ ਵਿੱਚ ਇਹ ਹਰ ਸਾਲ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ, ਕਿਉਂਕਿ ਜੋ ਸਾਉਣ ਦੇ ਮਹੀਨੇ ਪਿਛਲੇ ਲੰਬੇ ਸਮੇਂ ਤੋਂ ਹੀ ਜਿਵੇਂ ਧੀਆਂ ਭੈਣਾਂ ਜੋ ਆਪਣੇ ਸਹੁਰੇ ਘਰਾਂ ਤੋਂ ਆਪਣੇ ਪੇਕੇ ਆਉਂਦੀਆਂ ਸੀ ਅਤੇ ਉਦੋਂ ਕੋਈ ਹੋਰ ਸਾਧਨ ਨਹੀਂ ਸੀ ਇੰਨਾ ਜੋ ਮਨੋਰੰਜਨ ਦਾ, ਇੱਕ ਤਾਂ ਮਨੋਰੰਜਨ ਹੋ ਜਾਂਦਾ ਸੀ, ਇੱਕ ਬੋਲੀਆਂ ਦੇ ਬਹਾਨੇ ਉਹ ਆਪਣਾ ਜੋ ਅੰਦਰਲਾ ਗੁੱਭ ਗਵਾਟ ਸੀ ਉਹ ਕੱਢ ਲੈਂਦੀਆਂ ਸੀ। ਸੋ ਬਹੁਤ ਵਧੀਆ ਇੱਕ ਔਰਤਾਂ ਦੇ ਮਨ ਪਰਚਾਵੇ ਦਾ ਤਿਉਹਾਰ ਹੈ, ਜਿਸ ਦਾ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਮਾਡਰਨ ਜ਼ਮਾਨੇ 'ਚ ਏ ਸੀ ਹਾਲਾਂ 'ਚ ਉਹ ਚੱਲ ਪਈਆਂ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹ ਖੁੱਲ੍ਹੇ ਗਰਾਊਂਡ 'ਚ ਸਾਡੇ ਇਸ ਅਫਸਰ ਕਲੋਨੀ ਦੇ ਪਾਰਕ 'ਚ ਇਹ ਤੀਆਂ ਲਗਾਤਾਰ ਚੱਲਦੀਆਂ ਰਹਿਣ ਅਤੇ ਇਹ ਸੱਭਿਆਚਾਰ ਨਾਲ ਸਾਡੇ ਜੋ ਅਗਲੇ ਆਉਣ ਵਾਲੀ ਪੀੜ੍ਹੀਆਂ ਬੱਚੇ ਉਹ ਵੀ ਜੁੜੇ ਰਹਿਣ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰਾਂ ਦੇ ਵਿੱਚ ਅਕਸਰ ਜੋ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਉਹ ਵੱਡੇ ਵੱਡੇ ਹਾਲਾਂ ਦੇ ਏਸੀ ਰੂਮਾਂ ਏਸੀ ਹਾਲਾਂ ਦੇ ਵਿੱਚ ਮਨਾਇਆ ਜਾਂਦਾ, ਪਰ ਇੱਥੇ ਅਫਸਰ ਕਲੋਨੀ ਦੀ ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਇੱਕ ਗਰਾਊਂਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਨੱਚ ਗਾ ਕੇ ਬੋਲੀਆਂ ਪਾਈਆਂ ਜਾ ਰਹੀਆਂ ਹਨ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਕੀ ਨਾਮ ਹੈ ਜੀ?
ਪਰਮਜੀਤ।
ਕੀ ਕਹਿਣਾ ਚਾਹੋਗੇ ਜੋ ਅੱਜ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਸਰ, ਬਹੁਤ ਸੱਭਿਆਚਾਰ ਇੱਥੋਂ ਸਾਡਾ ਪਤਾ ਲੱਗਦਾ ਹੈਗਾ, ਸਾਰੇ ਕਲੋਨੀ ਦੇ ਅਸੀਂ ਸਾਰੇ ਇਕੱਠੇ ਹੁੰਨੇ ਆ ਤਾਂ ਬਹੁਤ ਵਧੀਆ ਲੱਗਦਾ। ਹੋਟਲਾਂ 'ਚ ਤਾਂ ਜਾ ਕੇ ਤੁਸੀਂ ਪੈਸੇ ਦਵੋ ਤੇ ਕਰਿਓ, ਅਸਲੀ ਜਿਹੜਾ ਹੈਗਾ ਉਹ ਇਹੀ ਆ।
ਕੀ ਲੱਗਦਾ, ਕਿਉਂਕਿ ਜੋ ਸ਼ਹਿਰ ਦੇ ਲੋਕ ਹੁੰਦੇ ਨੇ ਜ਼ਿਆਦਾਤਰ ਪੜ੍ਹੇ ਲਿਖੇ ਤੇ ਨੌਕਰੀ ਪੇਸ਼ਾ ਹੁੰਦੇ ਨੇ, ਪਰ ਫਿਰ ਵੀ ਇੰਨੀ ਗਰਮੀ 'ਚ ਤੀਆਂ ਦਾ ਤਿਉਹਾਰ ਮਨਾ ਰਹੇ?
ਸਰ, ਇਹੀ ਆ, ਅਸਲੀ ਤੀਆਂ ਇਹੀ ਆ ਜੀ। ਸਾ ਦੇਖੋ, ਇਹੀ ਪਿੰਡਾਂ ਦਾ ਇਹੀ ਇੱਥੋਂ ਪਤਾ ਲੱਗਦਾ ਸੱਭਿਆਚਾਰ। ਬਾਕੀ ਸ਼ਹਿਰਾਂ ਦੇ ਵਿੱਚ ਤਾਂ ਹੋਟਲਾਂ ਤੇ ਜਾਓ, ਜਾ ਕੇ ਨੱਚ ਟੱਪ ਕੇ ਆ ਜਾਓ। ਸਾਨੂੰ ਇੱਥੇ ਗਰਮੀ ਦਾ ਵੀ ਨਹੀਂ ਪਤਾ ਲੱਗ ਰਿਹਾ ਵੀ ਇੱਥੇ ਗਰਮੀ ਆ।
ਗਰਮੀ ਦਾ ਟਾਈਮ ਆ, ਪਰ ਗਰਮੀ ਦਾ ਪਤਾ ਨਹੀਂ ਲੱਗ ਰਿਹਾ, ਤੁਹਾਡੇ ਸਾਥੀਆਂ ਨੇ ਆਖਿਆ। ਕੀ ਕਹਿਣਾ ਚਾਹੋਗੇ, ਅੱਜ ਤੀਆਂ ਦਾ ਤਿਉਹਾਰ ਜੋ ਪਤਾ ਲੱਗਿਆ ਹੈ ਤੁਹਾਡੇ ਵੱਲੋਂ ਲਗਾਤਾਰ ਪੰਜ ਸਾਲ ਹੋ ਗਏ ਇਸ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ ਸਰ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪੰਜ ਸਾਲ ਤੋਂ ਸਾਡੇ ਨਾਲ ਰਲ ਮਿਲ ਕੇ ਸਾਰੇ ਚੱਲ ਰਹੇ ਨੇ। ਇਹ ਅਸੀਂ ਰਵਾਇਤੀ ਪ੍ਰੋਗਰਾਮ ਮਨਾ ਰਹੇ ਹਾਂ, ਬਹੁਤ ਸੋਹਣਾ ਮਨਾਉਂਦੇ ਹਾਂ ਅਸੀਂ। ਸਾਰੀਆਂ ਕੁੜੀਆਂ ਆਉਂਦੀਆਂ ਨੇ, ਜਿਹੜੀਆਂ ਸਹੁਰੇ ਹੁੰਦੀਆਂ ਨੇ ਉਹ ਵੀ ਆਉਂਦੀਆਂ ਨੇ, ਜਿਹੜੀਆਂ ਇੱਥੇ ਹੁੰਦੀਆਂ ਨੇ ਉਹਨਾਂ ਨੇ ਤਾਂ ਆਉਣਾ ਹੀ ਹੈ, ਅਤੇ ਅਸੀਂ ਰਲ ਮਿਲ ਕੇ ਮਨਾਉਂਦੇ ਹਾਂ। ਪੁਰਾਣਾ ਤਿਉਹਾਰ ਹੈ ਇਹ,
ਕੀ ਲੱਗਦਾ ਸ਼ਹਿਰ ਦੇ ਵਿੱਚ ਵੀ ਤੁਸੀਂ ਪਾਰਕ ਦੇ ਵਿੱਚ ਮਨਾ ਰਹੇ ਹੋ?
ਹਾਂਜੀ, ਸਾਂਝੀ ਜਗ੍ਹਾ ਤੇ ਫਿਰ ਸਾਰੇ ਇਕੱਠੇ ਹੁੰਨੇ ਆ। ਉੱਥੇ ਹੋਟਲਾਂ 'ਚ ਤਾਂ ਕਿੱਟੀ ਪਾਰਟੀਆਂ ਰਹਿ ਗਈਆਂ ਜੀ। ਇਹ ਸਾਡਾ ਜਿਹੜਾ ਰਵਾਇਤੀ ਹੈਗਾ, ਉਸ ਤਰ੍ਹਾਂ ਦਾ ਮਨਾ ਰਹੇ ਹਾਂ ਅਸੀਂ ਪੁਰਾਣੇ ਸੱਭਿਆਚਾਰ।
ਸੁਣਾ ਦਿਓ ਫਿਰ ਤੀਆਂ ਦੇ ਤਿਉਹਾਰ ਤੇ ਇੱਕ ਬੋਲੀ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ।
ਤੁਸੀਂ ਦੇਖ ਰਹੇ ਹੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਬੱਚੇ ਵੀ ਅ, ਇਸ ਤਿਉਹਾਰ ਦੇ ਵਿੱਚ ਪੂਰਾ ਜ਼ੋਰ ਸ਼ੋਰ ਨਾਲ ਕਰ ਰਹੇ ਨੇ। ਛੋਟੇ ਛੋਟੇ ਬੱਚੇ ਨੇ। ਕੀ ਨਾਮ ਹੈ ਬੇਟਾ?
ਰਮਨੀਕ।
ਅ, ਬੋਲੀ ਸੁਣਾਓ ਬੇਟਾ।
ਭੈਣੋ, ਅੱਜ ਮੇਰਾ ਜੀਜਾ ਆਇਆ ਸੀ ਜੀਜਾ। ਫੇਰ ਫਿਰ ਉਹ ਮੈਨੂੰ ਕਹਿੰਦਾ, ਹਾਏ ਮੈਨੂੰ ਤਾਂ ਬੜੀ ਭੁੱਖ ਲੱਗੀ ਐ। ਫੇਰ ਉਹ ਮੈਨੂੰ ਕਹਿੰਦਾ, ਮੈਨੂੰ ਕੁਝ ਬਣਾ ਕੇ ਖਵਾ। ਨਹੀਂ ਫੇਰ ਫਿਰ ਮੈਂ ਇੱਧਰ ਗਈ, ਉੱਧਰ ਗਈ, ਮੈਨੂੰ ਕੁਝ ਮਿਲਿਆ ਹੀ ਨਹੀਂ। ਮੈਂ ਸੋਚਿਆ ਕੀ ਬਣਾ ਕੇ ਦੇਵਾਂ ਜੀਜਾ ਜੀ ਜੀਜਾ ਜੀ ਨੂੰ। ਫਿਰ ਕੀ ਬਣਾਇਆ? ਜਦੋਂ ਮੇਰੀ ਨਜ਼ਰ ਗਈ ਇੱਕ ਡੱਡੂ ਤੇ, ਮੈਂ ਡੱਡੂ ਨੂੰ ਚੱਕਿਆ, ਤੜਕਾ ਲਾਇਆ ਤੇ ਉਹਦੀ ਸਬਜ਼ੀ ਬਣਾ ਕੇ ਜੀਜਾ ਜੀ ਨੂੰ ਦੇਤੀ। ਫਿੱਟੇ ਮੂੰਹ ਤੇਰੇ, ਫੇਰ ਤੂੰ ਕੀ ਕੀਤਾ? ਮੇਰਾ ਜੀਜਾ ਜੀ ਕਹਿੰਦਾ ਮੇ- ਅ, ਮੇਰਾ ਜੀਜਾ ਜੀ ਕਹਿੰਦਾ, ਇੰਨੀ ਸਵਾਦ ਸਬਜ਼ੀ ਮੈਂ ਤਾਂ ਪਹਿਲੀ ਵਾਰ ਖਾਧੀ ਹੈ, ਕਿਹਦੀ ਬਣਾਈ ਹੈ? ਮੈਂ ਮੈਂ ਕਿਹਾ, ਰੋਟੀ ਖਾ ਲੋ ਜੀਜਾ ਜੀ, ਸਬਜ਼ੀ ਟ੍ਰੈਨ ਟ੍ਰੈਨ ਦੀ। ਰੋਟੀ ਖਾ ਲੋ ਜੀਜਾ ਜੀ, ਸਬਜ਼ੀ ਟ੍ਰੈਨ ਟ੍ਰੈਨ ਦੀ। ਸਬਜ਼ੀ ਖਾ ਲੋ ਜੀਜਾ ਜੀ, ਸਬਜ਼ੀ ਟ੍ਰੈਨ ਟ੍ਰੈਨ ਦੀ। ਰੋਟੀ ਖਾ ਲੋ ਜੀਜਾ ਜੀ, ਸਬਜ਼ੀ ਟ੍ਰੈਨ ਟ੍ਰੈਨ ਦੀ। ਰੋਟੀ ਖਾ ਲੋ ਜੀਜਾ ਜੀ, ਸਬਜ਼ੀ ਟ੍ਰੈਨ ਟ੍ਰੈਨ ਦੀ।
ਕੀ ਨਾਮ ਹੈ ਬੇਟਾ?
ਆਹ ਸਰੀਤ।
ਅ, ਬੋਲੀ ਸੁਣਾਓ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਗੋਟ। ਸਣੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜੇ। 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 ਸਣੇ ਪਜਾਮਾ ਕੋਟ, ਜੇਠ ਨੂੰ ਅੱਗ ਲੱਗ ਜੇ।
ਉਧਰ ਉਧਰ।
ਮੈਂ ਗਈ ਸੀ ਮੇਲੇ, ਛੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਛੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਛੁੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ?
ਕੀ ਹੋਇਆ?
ਫੇਰ ਕੀ ਹੋਣਾ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ, ਅੜ ਗਿਆ ਨੀ
ਗੋਲ ਗੱਪਾ ਉਹਦੇ ਸੰਗ ਵਿੱਚ।
ਸੁਣਾਓ ਜੀ ਕੋਈ ਬੋਲੀ।
ਸੌਣ ਵੀਰ ਇਕੱਠੀਆਂ ਕਰੇ, ਪਾਦੋਂ ਚੰਦਰੀ ਪੁਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਪਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸ਼ੀਰਨੀ, ਸਾਉਣ ਪਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸ਼ੀਰਨੀ।
ਤੁਸੀਂ ਦੇਖ ਸਕਦੇ ਹੋ ਅਫਸਰ ਕਲੋਨੀ ਦੇ ਲੋਕ ਆਪਣਾ ਤੀਆਂ ਦਾ ਪੂਰਾ ਆਨੰਦ ਮਾਣ ਰਹੇ ਨੇ। ਗੱਲਬਾਤ ਕਰਾਂਗੇ ਹੋਰ ਵੀ, ਅ, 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 ਕੋਈ bolian ਵਗੈਰਾ ਸੁਣਾਓ ਜੀ।
ਅਸੀਂ ਕਲੀ ਦਾ ਘੱਗਰਾ ਸਵਨੀਆ, ਉਹ ਵੀ ਸਾਡੇ ਰਹਿ ਗਿਆ ਤੰਗ ਵੇ ਲਲਾਰੀਆ, ਉਹ ਵੀ ਸਾਡੇ ਰਹਿ ਗਿਆ ਤੰਗ। ਚੋਰ ਤਾਂ ਆਏ ਚੋਰੀ ਕਰਨ ਨੂੰ, ਲੈ ਗਏ ਸਾਡੇ ਸਰਪੰਚ ਦੀ ਰੰਨ ਵੇ ਲਲਾਰੀਆ, ਲੈ ਗਏ ਸਾਡੇ ਸਰਪੰਚ ਦੀ ਰੰਨ। ਸਰਪੰਚ ਤਾਂ ਬੈਠਾ ਪੰਚਾਂ ਵਿੱਚ ਰੋਵੇ, ਪੰਚਾਂ ਵਿੱਚ ਰੋਵੇ, ਸਾਡੇ ਤੱਕ ਕਲੇਜੇ ਪੈ ਗਈ ਠੰਡ ਵੇ ਲਲਾਰੀਆ, ਸਾਡੇ ਤੱਕ ਕਲੇਜੇ ਪੈ ਗਈ ਠੰਡ ਵੇ
ਲਲਾਰੀਆ, ਸਾਡੇ ਤਾਂ ਕਲੇਜੇ ਪੈ ਗਈ ਠੰਡ ਵੇ ਲਲਾਰੀਆ।
ਬੋਲੋ ਜੀ।
ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰਨੀ, ਮੈਂ ਹੁਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ, ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ।
ਬੇਟਾ ਕੀ ਨਾਮ ਆ?
ਸੀਰਤ।
ਬੋਲੀ ਸੁਣਾਓ ਬੇਟਾ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ। ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰ, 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 ਸੱਸੇ ਕੰਜਰੀਏ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ ਖਾਂਦਾ ਵਿੱਚ ਵਿਚਾਰ। ਨੀ ਕੀ ਕੀ ਕਰਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ।
ਤੁਸੀਂ ਦੇਖ ਸਕਦੇ ਹੋ ਤੀਆਂ ਦਾ ਤਿਉਹਾਰ, ਕਿਉਂਕਿ ਸਾਉਣ ਦੇ ਲਾਸਟ ਦਿਨ ਨੇ, ਤੀਆਂ ਦਾ ਤਿਉਹਾਰ ਤਕਰੀਬਨ ਖਤਮ ਹੋਣ ਵਾਲਾ, ਅ, ਰੱਖੜੀਆਂ ਵੀ ਆ ਰਹੀਆਂ ਨੇ, ਪਰ ਇਸ ਤੀਆਂ ਦੇ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਅਫਸਰ ਕਲੋਨੀ ਦੇ ਲੋਕਾਂ ਵੱਲੋਂ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਵਦਾ, sangrur.